ਸਤਿ ਸ੍ਰੀ ਅਕਾਲ ਜੀ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਥੰਬਨੇਲ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਦੇ ਵਿੱਚ ਪਏ ਕੱਪੜੇ ਦੇ ਨਾਲ ਲੇਡੀਜ਼ ਜਾਂ ਜੈਂਟਸ ਟੋਪੀ ਕਿਸ ਤਰ੍ਹਾਂ ਬਣਾ ਸਕਦੇ ਹਾਂ। ਮੇਰੇ ਕੋਲ ਇੱਥੇ ਵਾਰਮਰ ਪਿਆ ਸੀ ਬੱਚਿਆਂ ਦਾ। ਕਈ ਵਾਰ ਬੱਚਿਆਂ ਦੇ ਵਾਰਮਰ ਨਾਲ ਵਾਰਮਰ ਨੇ ਜਿਹੜੇ ਛੋਟੇ ਹੋ ਜਾਂਦੇ ਆ, ਤਾਂ ਆਪਾਂ ਉਹਨਾਂ ਨੂੰ ਵੀ ਯੂਜ਼ ਕਰ ਸਕਦੇ ਹਾਂ, ਜਾਂ ਫਿਰ ਆਪਣੇ ਕੋਲੇ ਕੱਪੜਿਆਂ ਵਿੱਚ ਟੋਟੇ ਬਚ ਜਾਂਦੇ ਨੇ, ਉਹਨਾਂ ਨੂੰ ਆਪਾਂ ਯੂਜ਼ ਕਰ ਸਕਦੇ ਹਾਂ ਟੋਪੀ ਬਣਾਉਣ ਵਿੱਚ। ਇੱਥੇ ਆਪਾਂ ਹੁਣ ਮੈਂ ਇੱਕ ਟੋਪੀ ਲੈ ਲਈ ਆ, ਇਹਦੇ ਨਾਪ ਦੀ ਆਪਾਂ ਟੋਪੀ ਨੂੰ ਕੱਟ ਲਵਾਂਗੇ ਨਿਸ਼ਾਨੀ ਲਗਾ ਕੇ। ਨੀਚੇ ਆਪਾਂ ਨੂੰ ਸੀਨ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ ਕਿਉਂਕਿ ਨੀਚੇ ਸੀਨ ਲੱਗੀ ਹੋਈ ਹੈ ਇਹਦੇ। ਜਿਨ੍ਹਾਂ ਨੂੰ ਸਟਿਚਿੰਗ ਕਰਨੀ ਬਿਲਕੁਲ ਵੀ ਨਹੀਂ ਆਉਂਦੀ, ਉਹ ਇਸ ਤਰੀਕੇ ਦੇ ਨਾਲ ਜੇ ਟੋਪੀ ਬਣਾਉਣਗੇ ਤਾਂ ਉਹ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਬਣਾ ਲੈਣਗੇ ਟੋਪੀ ਨੂੰ। ਆਪਾਂ ਹੁਣ ਅੱਧਾ ਅੱਧਾ ਇੰਚ ਦਾ ਕੱਪੜਾ ਛੱਡ ਕੇ ਨਿਸ਼ਾਨੀ ਲਗਾ ਲੈਣੀ ਆ। ਵਾਰਮਰ ਦਾ ਕੱਪੜਾ ਬਹੁਤ ਹੀ ਗਰਮ ਹੁੰਦਾ ਵਾ ਅਤੇ ਇਹ ਥੋੜ੍ਹਾ ਜਿਹਾ ਸਟ੍ਰੈਚੇਬਲ ਹੁੰਦਾ ਵਾ, ਇਸ ਕਰਕੇ ਆਪਾਂ ਅੱਧਾ ਅੱਧਾ ਇੰਚ ਦੀ ਨਿਸ਼ਾਨੀ ਛੱਡ ਕੇ ਲਗਾ ਲੈਣੀ ਹੈ ਟੋਪੀ 'ਤੇ। ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਆਉਣ ਵਾਲੀ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹੁਣ ਆਪਾਂ ਟੋਪੀ ਨੂੰ ਕੱਟ ਲਵਾਂਗੇ। ਇਸੇ ਤਰੀਕੇ ਦੇ ਨਾਲ ਆਪਾਂ ਸੌਕਸ ਵੀ ਬਣਾ ਸਕਦੇ ਹਾਂ ਘਰ ਦੇ ਵਿੱਚ ਪਏ ਫਾਲਤੂ ਕੱਪੜੇ ਦੇ ਨਾਲ। ਕਈ ਵਾਰ ਗਰਮ ਸੂਟਾਂ ਦੇ ਵਿੱਚੋਂ ਟੋਟੇ ਬਚ ਜਾਂਦੇ ਆ ਤਾਂ ਆਪਾਂ ਉਹਨਾਂ ਨੂੰ ਸੁੱਟਣ ਦੀ ਬਜਾਏ ਆਪਾਂ ਇਸ ਤਰੀਕੇ ਨਾਲ ਘਰ ਦੇ ਵਿੱਚ ਟੋਪੀ ਅਤੇ ਸੌਕਸ ਬਣਾ ਸਕਦੇ ਹਾਂ। ਹੁਣ ਜਿੱਥੋਂ ਜਿੱਥੋਂ ਆਪਾਂ ਕੱਟੀ ਆ ਤਾਂ ਉੱਥੇ ਹੀ ਸਾਈਡ ਆਪਾਂ ਨੇ ਸੀਨ ਲਗਾ ਦੇਣੀ ਆ। ਸੀਨ ਲਗਾਉਣ ਤੋਂ ਪਹਿਲਾਂ ਆਪਾਂ ਨੇ ਜਿਹੜਾ ਸਿੱਧਾ ਕੱਪੜਾ ਸੀ ਉਹਨੂੰ ਆਪਾਂ ਨੇ ਪੁੱਠਾ ਕਰ ਲੈਣਾ ਹੈ। ਪੁੱਠੇ ਵਾਲੀ ਸਾਈਡ ਆਪਾਂ ਨੇ ਸੀਨ ਲਗਾਉਣੀ ਆ। ਜੇਕਰ ਇਹਦੇ ਨੀਚੇ ਸੀਨ ਨਹੀਂ ਲੱਗੀ ਹੋਈ ਤਾਂ ਤੁਸੀਂ ਦੋ ਦੋ ਇੰਚ ਦਾ ਕੱਪੜਾ ਕੱਟ ਲੈਣਾ ਹੈ ਅਤੇ ਕੱਟ ਕੇ ਕੱਪੜਾ ਨੀਚੇ ਸੀਨ ਲਗਾ ਕੇ ਲੇੜੀ ਲਗਾ ਲੈਣੀ ਆ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਣੀ ਇਹ ਜਿਹੜੀ ਆ ਟੋਪੀ ਬਣ ਜਾਵੇਗੀ। ਹੁਣ ਆਪਾਂ ਇਹਨੂੰ ਸਿੱਧੇ ਵਾਲੀ ਸਾਈਡ ਸਿੱਧੇ ਪਾਸੇ ਨਾਲ ਜੋੜ ਲੈਣੀ ਆ ਅਤੇ ਪੁੱਠੇ ਪਾਸੇ ਆਪਾਂ ਰੱਖ ਕੇ ਸੀਨ ਲਗਾਉਣ ਤੋਂ ਪਹਿਲਾਂ ਆਪਾਂ ਇਹਦੇ ਵਿਚਕਾਰ ਇੱਕ ਕੱਟ ਲਗਾਵਾਂਗੇ ਦੋ ਇੰਚ ਦਾ। ਇੰਚ ਟੇਪ ਦੀ ਸਹਾਇਤਾ ਦੇ ਨਾਲ ਆਪਾਂ ਇਹਦੇ ਵਿਚਕਾਰ ਦੋ ਇੰਚ ਦੀ ਨਿਸ਼ਾਨੀ ਲਗਾ ਲੈਣੀ ਆ। ਦੋ ਇੰਚ ਦਾ ਨਿਸ਼ਾਨ ਲੱਗ ਗਿਆ ਹੈ ਅਤੇ ਹੁਣ ਆਪਾਂ ਇਹਨੂੰ ਵਿਚਕਾਰੋਂ ਕੱਟ ਦੇਵਾਂਗੇ ਦੋ ਇੰਚ ਤੱਕ।
ਇਹਦੇ ਨਾਲ ਟੋਪੀ ਹੈ ਜਿਹੜੀ ਸਿਰ ਤੇ ਲਈ ਹੋਈ ਇਕੱਠੀ ਨਹੀਂ ਹੋਵੇਗੀ। ਹੁਣ ਆਪਾਂ ਇਹਨੂੰ ਸੀਣ ਲਗਾ ਦੇਵਾਂਗੇ। ਪਹਿਲਾਂ ਆਪਾਂ ਇੱਕ ਪਾਸੇ ਸੀਣ ਲਗਾਉਣੀ ਹੈ, ਜਿੱਥੋਂ ਆਪਾਂ ਕੱਟ ਲਗਾਏ ਉੱਥੋਂ ਰੱਖ ਕੇ ਆਪਾਂ ਨੇ ਇਹਦੇ ਲਾਸਟ ਤੱਕ ਸੀਣ ਲਗਾਉਣੀ ਹੈ। ਕੁਝ ਕੁ ਮਿੰਟਾਂ ਦੇ ਵਿੱਚ ਆਪਣੀ ਟੋਪੀ ਬਣ ਕੇ ਤਿਆਰ ਹੋ ਜਾਵੇਗੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਸਿਰਫ ਇਹਨੂੰ ਬਣਾਉਣ ਦੇ ਵਿੱਚ ਪੰਜ ਕੁ ਮਿੰਟ ਹੀ ਲੱਗਦੇ ਆ। ਪੰਜ ਮਿੰਟ ਵਿੱਚ ਤੁਸੀਂ ਵੀ ਇਸ ਪ੍ਰਕਾਰ ਘਰ ਦੇ ਵਿੱਚ ਟੋਪੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਬੱਚਿਆਂ ਦੇ, ਵੱਡਿਆਂ ਦੇ ਬਣਾ ਕੇ ਦੇ ਸਕਦੇ ਹੋ ਟੋਪੀ ਨੂੰ। ਦੋਨੇ ਸਾਈਡ ਆਪਾਂ ਨੇ ਸੀਣ ਲਗਾ ਦਿੱਤੀ ਹੈ। ਹੁਣ ਆਪਾਂ ਟੋਪੀਆਂ ਨੂੰ ਜੋੜ ਲਵਾਂਗੇ ਦੋਨਾਂ ਨੂੰ। ਦੋਨੇ ਪੱਲੇ ਆਪਾਂ ਇੱਕੋ ਸਾਰ ਰੱਖ ਲੈਣੇ ਆ ਤੇ ਹੁਣ ਆਪਾਂ ਇਹਦੀ ਕੰਨੀ ਤੋਂ ਲੈ ਕੇ ਦੂਸਰੀ ਕੰਨੀ ਤੱਕ ਸੀਣ ਲਗਾ ਲੈਣੀ ਆ। ਜਿਨ੍ਹਾਂ ਨੂੰ ਤਾਂ ਸਿਲਾਈ ਆਉਂਦੀ ਆ ਉਹ ਤਾਂ ਬਹੁਤ ਵਧੀਆ ਤਰੀਕੇ ਨਾਲ ਸਮਝ ਗਏ ਹੋਣਗੇ, ਤੇ ਜਿਨ੍ਹਾਂ ਨੂੰ ਘੱਟ ਆਉਂਦੀ ਆ ਸਿਲਾਈ ਤਾਂ ਉਹ ਇਸ ਤਰੀਕੇ ਦੇ ਨਾਲ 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 ਟੋਪੀ ਬਣਾ ਸਕਦੇ ਨੇ। ਹੁਣ ਆਪਾਂ ਸਾਰੀ ਟੋਪੀ ਤੇ ਸੀਣ ਲਗਾ ਲਵਾਂਗੇ। ਇੱਥੇ ਮੈਂ ਟੋਪੀ ਤੇ ਡਬਲ ਸਿਲਾਈ ਲਗਾ ਲਈ ਹੈ। ਡਬਲ ਸਿਲਾਈ ਲਗਾਉਣ ਦੇ ਨਾਲ ਟੋਪੀ ਜਲਦੀ ਉਧੜਦੀ ਨਹੀਂ। ਟੋਪੀ ਆਪਣੀ ਬਣ ਕੇ ਤਿਆਰ ਆ। ਹੁਣ ਤੁਸੀਂ ਵੀ ਇਸ ਪ੍ਰਕਾਰ ਘਰ ਦੇ ਵਿੱਚ ਗਰਮ ਕੱਪੜੇ ਦੇ ਟੋਟਿਆਂ ਤੋਂ ਟੋਪੀ ਤਿਆਰ ਕਰ ਸਕਦੇ ਹੋ। ਘਰੇ ਲੈਣ ਲਈ ਇਹ ਟੋਪੀ ਬਹੁਤ ਹੀ ਪਰਫੈਕਟ ਆ। ਟੋਪੀ ਨੂੰ ਮੈਂ ਸਿੱਧਾ ਕਰਕੇ ਵਿਖਾਉਣੀ ਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਣੀ ਸਰਦੀਆਂ ਲਈ ਗਰਮ ਟੋਪੀ ਬਣ ਕੇ ਤਿਆਰ ਆ। ਲੇਡੀਜ਼ ਜਾਂ ਜੈਂਟਸ ਕੋਈ ਵੀ ਇਸ ਟੋਪੀ ਨੂੰ ਲੈ ਸਕਦਾ ਹੈ। ਜੇ ਤੁਹਾਡੇ ਕੋਲੇ ਪਲੇਨ ਕੱਪੜਾ ਵਾ ਤਾਂ ਤੁਸੀਂ ਜੈਂਟਸ ਲਈ ਟੋਪੀ ਬਣਾ ਸਕਦੇ ਹੋ। ਜੇ ਤੁਹਾਡੇ ਕੋਲੇ ਕੋਈ ਕੱਪੜਾ ਰੰਗਦਾਰ ਪਿਆ ਹੈ ਤਾਂ ਤੁਸੀਂ ਲੇਡੀਜ਼ ਆਪਣੇ ਲਈ ਟੋਪੀ ਬਣਾ ਸਕਦੀਆਂ ਨੇ ਘਰ ਦੇ ਵਿੱਚ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ, ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।